ਹਾਂਜੀ ਨੋ ਆਪਣਾ ਨਾਮ ਤੇ ਆਪਣਾ profession ਤੇ ਜਿਹੜੇ ਇਸ ਦੇ ਜੋ ਹਾਲਾਤ ਚੱਲ ਰਹੇ ਨੇ ਕੈਨੇਡਾ ਚ ਉਹਦੇ ਬਾਰੇ ਥੋੜਾ ਜਿਆਦਾ ਦੱਸੋ ਪਲੀਜ਼ ਹਾਂਜੀ ਮੇਰਾ ਨਾਮ ਸਤਿੰਦਰਪਾਲ ਸਿੰਘ ਰੰਧਾਵਾ ਮੈਂ ਖਾਲਸਾ ਕਾਲਜ ਆਫ ਲਾ ਤੋਂ ਆਪਣੀ ਐਲ ਐਲ ਬੀ ਕੀਤੀ ਹੈ ਤੇ ਉਸ ਤੋਂ ਬਾਅਦ ਮੈਂ ਕੈਨੇਡਾ ਦੇ ਵਿੱਚ ਬਾਰ ਇਗਜ਼ਾਮਸ ਪਾਸ ਕੀਤੇ ਨੇ ਤੇ ਦੋ ਕੈਨੇਡਾ ਦੇ ਵਿੱਚ ਦੋ ਪ੍ਰੋਵਿੰਸਸ ਦੇ ਵਿੱਚ ਮੈਂ ਪ੍ਰੈਕਟਿਸ ਕਰਦਾ ਇੱਕ 온ਟਾਰੀਓ ਦੇ ਵਿੱਚ ਤੇ ਇੱਕ ਸਸਕਾਚਵਨ ਦੇ ਵਿੱਚ ਐਂਡ ਅੱਜ ਦੇ ਜਿਹੜੇ ਹਾਲਾਤ ਨੇ ਕੈਨੇਡਾ ਦੇ ਉਹ ਇਸ ਤਰੀਕੇ ਦੇ ਨੇ ਕਿ ਅੱਜ ਦੀ ਡੇਟ ਦੇ ਵਿੱਚ ਕਾਫੀ ਜਿਹੜੇ ਆਪਣੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹਨਾਂ ਦਾ ਜਿਹੜਾ ਵਰਕ ਪਰਮਿਟ ਆ ਉਹ ਐਕਸਪਾਇਰ ਹੋ ਗਿਆ ਵਾ ਐਂਡ ਕਾਫੀ ਉਹਨਾਂ ਨੂੰ ਜਿਹੜੀਆਂ ਜੌਬਸ ਲੈਣ ਦੇ ਵਿੱਚ ਜਿਹੜੀਆਂ ਉਹਨਾਂ ਨੂੰ ਪ੍ਰੋਬਲਮਸ ਆ ਰਹੀਆਂ ਨੇ ਉਹਨਾਂ ਨੂੰ ਪੀਆਰ ਲੈਣ ਦੇ ਵਿੱਚ ਜਿਹੜੀ ਆ ਉਹ ਪ੍ਰੋਬਲਮ ਆ ਰਹੀ ਆ ਰਾਈਟ ਨਾਉ ਕਿਉਂਕਿ ਜਿਹੜੇ ਗਵਰਨਮੈਂਟ ਦੇ ਜਿਹੜੇ ਕਈ ਪ੍ਰੋਗਰਾਮ ਚੱਲੇ ਸੀਗੇ ਪਾਇਲਟ ਪ੍ਰੋਗਰਾਮਸ ਉਹ ਬੰਦ ਹੋ ਗਏ ਆ ਜਿਹਦੇ ਕਰਕੇ ਹੁਣ ਉਹਨਾਂ ਨੂੰ ਪੀਆਰ ਲੈਣ ਦੇ ਵਿੱਚ ਜਿਹੜੀ ਆ ਪ੍ਰੋਬਲਮ ਕਿਸ ਤਰ੍ਹਾਂ ਦੇ ਮਤਲਬ ਜੇ ਹੁਣ ਜਿਹੜੇ ਅਸਲੇ ਸਟੂਡੈਂਟ ਜਾ ਚੁੱਕੇ ਨੇ ਉੱਥੇ ਕਿਸ ਤਰ੍ਹਾਂ ਦੇ ਉਹਨਾਂ ਦੇ ਹਾਲਾਤ ਨੇ ਜਿਕਰ ਜਿਸ ਤਰ੍ਹਾਂ ਕਿ ਰਿਪੋਰਟ ਕੀਤਾ ਜਾ ਰਿਹਾ ਕਾਫੀ ਕੰਟਰੀਜ਼ ਚੋ ਕਿਹਾ ਜਾ ਰਿਹਾ ਕਿ ਬੱਚਿਆਂ ਨੂੰ ਭੇਜਿਆ ਜਾ ਰਿਹਾ ਵਾਪਿਸ ਹੈ ਨਾ ਤੇ ਹੁਣ ਵਾਪਿਸ ਇੱਥੋਂ ਜਾ ਵੀ ਨਹੀਂ ਸਕਦੇ ਵੀਜ਼ਾ ਲੱਗ ਵੀ ਨਹੀਂ ਰਹੀ ਤੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਤੁਸੀਂ ਕੀ ਰਿਕਮੈਂਡ ਕਰਨਾ ਚਾਹੋਗੇ ਉੱਥੋਂ ਵਾਲਿਆਂ ਨੂੰ ਤੇ ਇੱਥੋਂ ਵਾਲਿਆਂ ਨੇ ਜਿਹੜੇ ਜਾਣਾ ਚਾਹੁੰਦੇ ਨੇ ਵੇਖੋ ਜੀ ਜਿਹੜੇ ਤਾਂ ਪਹਿਲਾਂ ਉੱਥੇ ਬੈਠੇ ਨੇ ਹਨਾ ਉਹਨਾਂ ਦਾ ਇਦਾਂ ਆ ਕਿ ਮੈਂ ਉਹਨਾਂ ਨੂੰ ਇਹ ਕਹਾਂਗਾ ਕਿ ਜਿਨ੍ਹਾਂ ਕੋਲ ਜਿਨ੍ਹਾਂ ਦਾ ਵਰਕ ਪਰਮਿਟ ਐਕਸਪਾਇਰ ਹੋ ਗਿਆ ਵਾ ਉਹਦੇ ਵਰਕ ਪਰਮਿਟ ਐਕਸਟੈਂਸ਼ਨ ਪਾ ਰਿਹਾ ਜੋ ਆਪਣਾ ਇਮੀਗ੍ਰੇਸ਼ਨ ਦਾ ਜੋ ਉਹਨਾਂ ਦੀ ਪ੍ਰੋਸੀਜਰ ਹੋ ਗਿਆ ਫਾਲੋ ਕਰ ਹੀ ਰਹੇ ਆ ਬਟ ਜਿਨ੍ਹਾਂ ਦਾ ਅਜੇ ਵਰਕ ਪਰਮਿਟ ਐਕਸਪਾਇਰ ਹੋਣਾ ਜਿਨ੍ਹਾਂ ਕੋਲ ਅਜੇ ਟਾਈਮ ਹੈਗਾ ਆ ਉਹਨਾਂ ਲਈ ਮੇਰੀ ਇਹ ਸਲਾਹ ਹੈ ਕਿ ਉਹ ਜਿਹੜੀਆਂ ਬਹੁਤ ਨਿੱਕੀਆਂ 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 ਸਿਟੀਜ਼ ਆ ਪੂਰੇ ਕੈਨੇਡਾ ਦੇ ਵਿੱਚ ਤੁਸੀਂ ਉਧਰ ਜਾਓ ਨਾ ਕਿ ਤੁਸੀਂ ਦੋ ਥਾਂ ਤੇ ਹੀ ਮਸਟਰਡ ਹੋ ਕੇ ਰਹੋ ਕਿ ਦੋ ਥਾਂ ਤੇ ਰਹੋ ਕਿ ਅਸੀਂ ਟੋਰਾਂਟੋ ਰਹਿਣਾ ਜਾਂ ਹੀ ਵੈਨਕੂਵਰ ਰਹਿਣਾ ਤੁਸੀਂ ਜਿੰਨੇ ਜਿੰਨੇ ਛੋਟੇ ਛੋਟੇ ਸ਼ਹਿਰਾਂ 'ਚ ਜਾਓਗੇ ਕਈ ਗੋਰੇ ਆ ਉੱਥੇ ਕਿਉਂਕਿ ਇਸ ਵਕਤ ਕੈਨੇਡਾ ਦੇ ਵਿੱਚ ਕਾਫੀ ਜਿਆਦੀ ਜਿਹੜੀ ਆ ਏਜਿੰਗ ਪਾਪੂਲੇਸ਼ਨ ਜਿਹੜੀ ਰਿਟਾਇਰਮੈਂਟ ਦੀ ਕਗਾਰ ਤੇ ਆ ਉਹਨਾਂ ਦੇ ਬੱਚੇ ਜਿਹੜੇ ਆ ਉਹ ਗਾਂ ਉਹਨਾਂ ਦਾ ਬਿਜ਼ਨਸ ਨਹੀਂ ਵੇਖਦੇ ਜਿਹੜੇ ਵੀ ਇਸ ਤਰੀਕੇ ਦੇ ਕਈ ਇਹੋ ਜਿਹੇ ਮੋਟੈਲਸ ਦਾ ਜਾਂ ਗਰੋਸਰੀ ਸਟੋਰਸ ਦਾ ਜਾਂ ਬਹੁਤ ਇਹੋ ਜਿਹਿਆਂ ਜਿਹੜੀਆਂ ਗੋਰਿਆਂ ਦੀਆਂ ਜਿਹੜੀਆਂ ਸਟੋਰ ਦਾ ਉਹ ਕੁਝ ਲੱਭਦੇ ਹੁੰਦੇ ਵੀ ਸਾਨੂੰ ਕੋਈ ਰਿਸਪੌਂਸਿਬਲ ਕੋਈ ਪਰਸਨ ਮਿਲੇ ਜਿਹਨੂੰ ਅਸੀਂ ਗਾਂ ਹੈਂਡਓਵਰ ਕਰ ਸਕੀਏ ਤਾਂ ਜੇਕਰ ਤੁਸੀਂ ਕਿਸੇ ਕਹਿ ਸਕਦੇ ਵੀ ਨਿੱਕੀਆਂ ਛੋਟੀਆਂ ਸਿਟੀਜ਼ 'ਚ ਜਾਨਨੇ ਆ ਤਾਂ ਉੱਥੇ ਜਾ ਕੇ ਤੁਸੀਂ ਜੇਕਰ ਕੋਈ ਇਹੋ ਜਿਹੇ ਤੁਸੀਂ ਕੰਵੀਨੀਅਨ ਸਟੋਰ ਤੇ ਕੰਮ ਕਰ ਸਕਦੇ ਆ ਜਾਂ ਕੋਈ ਇਹੋ ਜਿਹਾ ਜਿੱਥੇ ਤੁਹਾਡੀ ਪੀਆਰ ਲਾਈਨ ਦੇ ਵਿੱਚ ਜਿਹੜੀ ਤੁਹਾਡੀ ਆਸਾਨੀ ਹੋ ਸਕਦੀ ਹੈ ਬਟ ਉਹਦੇ ਦੀ ਮੈਂ ਇਹ ਕਹੂੰਗਾ ਵੀ ਮੇਜਰ ਸਿਟੀਜ਼ ਤੋਂ ਮੂਵ ਹੋ ਕੇ ਸਮਾਲ ਸਿਟੀਜ਼ ਜਾਣਾ ਪੈਣਾ। ਜਾਂ ਫੋਰ ਐਗਜ਼ਾਮਪਲ ਕੋਈ ਸਿਟੀਜ਼ ਆ ਨਾ ਜਾਂ ਪ੍ਰੋਵਿੰਸਾਂ ਨਾਮ ਆਪਾਂ ਲੈ ਸਕਦੇ ਜਿਹਦੇ ਵਿੱਚ ਜਿੱਦੋਂ ਫੋਰ ਐਗਜ਼ਾਮਪਲ ਸਕੈਚਵਨ ਦੇ ਵਿੱਚ ਜਿਹੜੀ ਪ੍ਰੋਵਿੰਸ ਦੇ ਵਿੱਚ ਮੈਂ ਰਹਿੰਦਾ ਮੇਰੇ ਕੋਲ ਹੁਣ ਜਦੋਂ ਮੇਰੇ ਕਈ ਫਰੈਂਡਸ ਜਿਹੜੇ ਆ ਉਹ ਜਦੋਂ ਵੈਨਕੂਵਰ ਜਾਂ ਟ੍ਰਾਂਟੋ ਰਹਿੰਦੇ ਸੀਗੇ ਸ਼ੇਸ਼ਿੰਦਨ ਤੋਂ ਹੋ ਗਿਆ ਉਹਨਾਂ ਨੂੰ ਜੌਬ ਨਹੀਂ ਮਿਲਦੀ ਪਈ ਹੁਣ ਸੈਸਕਾਟੂਨ ਹੀ ਆਇਆ ਜਦ ਕਿ ਸੈਸਕਾਟੂਨ ਇੱਕ ਵੱਡੀ ਸਿਟੀ ਆ ਸੈਸਕਾਟੂਨ ਉਹਨੂੰ 20 ਦਿਨਾਂ ਨੂੰ ਜੌਬ ਮਿਲ ਗਈ ਆ 20 ਦਿਨ ਬਾਅਦ ਉਹਨੇ ਜੌਬ ਲਈ ਤੇ ਆਪਣਾ ਇੱਕ ਦੂਸਰਾ ਫਰੈਂਡ ਵੀ ਟੋਰਾਂਟੋ ਤੋਂ ਸੱਦ ਲਿਆ ਤੇ ਦੋਵਾਂ ਜਣੇ ਦੀ ਪੀਆਰ ਲੱਗ ਗਈ ਸੋ ਉਸ ਤੋਂ ਇਲਾਵਾ ਜਿੱਦਾਂ ਹੋਰ ਛੋਟੇ ਟਾਊਨ ਰੋਜ਼ ਟਾਊਨ ਮੂਸਜਾ ਇਹੋ ਜਿਹੇ ਹੋਰ ਛੋਟੇ ਛੋਟੇ ਟਾਊਨ ਆ ਜਿਨ੍ਹਾਂ ਦੇ ਵਿੱਚ ਆਪਣੇ ਪੰਜਾਬੀਆਂ ਦੇ ਮੌਕਾ ਹਾਂ ਜਾਂ ਆਪਣੇ ਪੰਜਾਬੀਆਂ ਦੇ ਕਾਫੀ ਰੁਜ਼ਗਾਰ ਨੇ ਜਿਹੜੇ ਉੱਥੇ ਜਾ ਕੇ ਆਪਣੀਆਂ ਜੌਬਸ ਲੱਭ ਸਕਦੇ ਆ ਤੇ ਮਤਲਬ ਕਿ ਆਪਸ਼ਨਸ ਨੂੰ ਇੱਥੋਂ ਦੀ ਜੇਕਰ ਗੱਲ ਕਰੀਏ ਜਿਵੇਂ ਸਟੱਡੀ ਵੀਜ਼ਾ ਪਹਿਲੇ ਲੱਗਦੇ ਸੀ ਉਹ ਪੱਕੇ ਹੋ ਗਏ ਨੇ ਅਸੀਂ ਟੂ ਟੂ ਵੱਲੋਂ ਸਿਖਾ ਦਿੱਤਾ ਗਿਆ ਹੈ। ਇਸ ਵੇਲੇ ਜੇਕਰ ਕਿਸੇ ਨੇ ਅਪਲਾਈ ਕਰਨਾ ਹੈ ਤਾਂ ਉਹਦੀ ਕੀ ਪੋਜੀਸ਼ਨ ਹੈ ਜਾਂ ਹੁਣ ਕਰ ਸਕਦਾ ਹੈ ਜਾਂ ਕੱਲ੍ਹ ਨੂੰ ਹਾਲਾਤ ਉਹੋ ਜਿਹੇ ਹੈ ਨਹੀਂ ਜਾਂ ਲੋਕ ਕੀ ਕਹਿ ਰਿਹਾ ਉੱਥੋਂ ਦਾ ਐਕਚੁਅਲੀ ਉੱਥੋਂ ਦੇ ਜਿਹੜਾ ਲਾਅ ਇਸ ਵਕਤ ਦੇ ਦੇਖੋ ਕਿ ਜਿਹੜਾ ਬਾਰਡਰ ਉਹਨਾਂ ਦੀ ਜਿਹੜੀ ਇਮੀਗ੍ਰੇਸ਼ਨ ਆ ਇਮੀਗ੍ਰੇਸ਼ਨ ਬਿਲਕੁਲ ਵੀ ਉਹ ਬੰਦ ਨਹੀਂ ਕਰਦੇ। ਕੁਝ ਸਮੇਂ ਲਈ ਉਹ ਜਿਹੜਾ ਬੈਨ ਕਰ ਦਿੰਦੇ ਕਿ ਇੰਨੇ ਚਿਰ ਲਈ ਅਸੀਂ ਆਪਣੀ ਕੰਪਲੀਟਲੀ ਬੰਦ ਕਰਦੇ ਹਾਂ ਬਟ ਉਹਨਾਂ ਨੂੰ ਦੁਬਾਰਾ ਖੋਲ੍ਹਣੀ ਪੈਂਦੀ। ਕਉਂਕਿ ਜੇ ਤੁਸੀਂ ਪਿਛਲੇ ਸਟਾਟ ਚਾ ਕੇ ਦੇਖੋ ਤੇ ਜਿਹੜੀ ਕੈਨੇਡਾ ਦੀ ਇਕਨੋਮੀ ਆ ਉਹ ਇਮੀਗ੍ਰੇਸ਼ਨ ਤੇ ਬੇਸਡ ਹੀ ਆ ਉਹਨਾਂ ਦੀ ਜਿਹੜੇ ਉਹਨਾਂ ਦੇ ਕਾਲਜ ਉਹ ਇਮੀਗ੍ਰੇਸ਼ਨ ਤੇ ਬੇਸਡ ਚੱਲ ਰਹੇ ਆ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਫੀਸਾਂ ਲੈ ਕੇ ਹੁੰਦੇ ਦੋ ਇਸ ਕਰਕੇ ਇਹ ਨਹੀਂ ਹੈਗਾ ਵੀ ਬੰਦ ਹੋ ਜਾਣਗੇ ਲੇਕਿਨ ਉਹਨਾਂ ਨੇ ਉਹਦਾ ਕੈਪ ਘਟਾਤਾ ਆ ਕਾਫੀ ਹੱਦ ਤੱਕ ਕੁਝ ਪਰਸੈਂਟੇਜ ਜਿਹੜੇ ਆ ਉਹਨਾਂ ਨੇ ਉਹ ਬੰਦ ਕਰਤੇ ਆ ਬਟ ਇਦਾਂ ਨਹੀਂ ਹੋਊਗਾ ਕਿ ਬਿਲਕੁਲ ਹੀ ਬੰਦ ਹੋ ਜਾਣਗੇ ਜਿਹੜੇ ਪੋਸਟ ਗ੍ਰੈਜੂਏਟਿਡ ਜਿਹੜੇ ਪੋਸਟ ਗ੍ਰੈਜੂਏਸ਼ਨ ਤੋਂ ਬਾਅਦ ਵਾਲੇ ਜਿਹੜੇ ਡਿਗਰੀਜ਼ ਦੇ ਵਿੱਚ ਡਿਪਲੋਮ ਅੱਜ ਵੀ ਜਿਹੜੇ ਰਸਤੇ ਓਪਨ ਆ ਹਾਂਜੀ ਉਹ ਅਪਲਾਈ ਕੀਤਾ ਜਾ ਸਕਦਾ ਹਾਂਜੀ ਉਹ ਤੇ ਕੀਤਾ ਜਾ ਸਕਦਾ ਓਕੇ ਕਿਹੜੇ ਮਤਲਬ ਜਿਹੜੇ ਮਤਲਬ ਜਿਹੜੇ ਕੋਰਸਸ ਨੇ ਜਿਹਦੇ ਵਿੱਚ ਕੇ ਐਸਕੇ ਕੈਨੇਡਾ ਗਵਰਨਮੈਂਟ ਆਈ ਮੀਨ ਇਫ ਇਫ ਯੂ ਜੇ ਤੁਸੀਂ ਇਹਨਾਂ ਦੀਆਂ ਯੂਨੀਵਰਸਿਟੀਆਂ ਜਿਹੜੀਆਂ ਨੇ ਚਾਹੇ ਯੂਐਸ ਵਿੱਚ ਚਾਹੇ ਕੈਨੇਡਾ ਜੀ ਤੁਸੀਂ ਇਹਨਾਂ ਦੀਆਂ ਯੂਨੀਵਰਸਿਟੀਆਂ ਖੋਲੋ ਤਾਂ ਇਹਦੇ ਵਿੱਚ ਜਿਹੜੇ ਆਫਟਰ ਪਲੱਸ 2 ਪ੍ਰੋਗਰਾਮ ਨੇ ਉਹ ਉਹਨਾਂ ਨੂੰ ਕਾਫੀ ਹੱਦ ਤੱਕ ਜਿਹੜਾ ਉਹਨਾਂ ਨੂੰ ਸਟਾਪ ਕੀਤਾ ਗਿਆ ਲੇਕਿਨ ਜੇ ਅਗਰ ਤੁਸੀਂ ਡਿਗਰੀ ਕਰਨ ਲਈ ਜਾਂ ਤੁਸੀਂ ਇੱਕ ਪ੍ਰੋਪਰ ਪ੍ਰੋਗਰਾਮ ਲੈ ਕੇ ਬਾਹਰ ਜਾਣਾ ਚਾਹੁੰਦੇ ਆ ਉਹਦੇ ਵਿੱਚ ਬਹੁਤ ਮ गिनती ਤੋਂ ਬਾਹਰ ਨੇ ਜਿਹੜੇ ਪ੍ਰੋਗਰਾਮ ਅਜੇ ਵੀ ਅਵੇਲੇਬਲ ਨੇ ਜਿੱਦੇ ਤੁਸੀਂ ਅਪਲਾਈ ਕਰ ਸਕਦੇ ਆ ਸਪੌਂਸਰ ਵੀਜ਼ੇ ਦੇ ਵਿੱਚ ਵੀ ਤੁਸੀਂ ਜੇਕਰ ਇੰਟਰਨੈਸ਼ਨਲ ਸਟੂਡੈਂਟ ਜਾਂਦੇ ਆ ਤੇ ਜਿਨ੍ਹਾਂ ਦੀ ਸਪੌਂਸਰ ਵੀਜ਼ੇ ਦੇ ਵਿੱਚ ਵੀ ਜਿਹੜੇ ਜਿਹੜੇ ਡਿਪਲੋਮਾਸ ਨੇ ਉਹਨਾਂ ਦੇ ਵਿੱਚ ਉਹਨਾਂ ਨੇ ਬੰਦ ਕੀਤਾ ਬਟ ਜਿਹੜੀ ਹਾਇਰ ਐਜੂਕੇਸ਼ਨ ਲਈ ਤੁਸੀਂ ਜਾ ਰਹੇ ਹੋ ਜਿਵੇਂ ਪੀ ਐਚ ਡੀ ਜਾਂ ਇਹੋ ਜਿਹਾ ਕੁਝ ਪ੍ਰੋਗਰਾਮ ਤੁਸੀਂ ਕਰਨ ਜਾ ਰਹੇ ਹੋ ਉਹਦੇ ਵਿੱਚ ਤੁਸੀਂ ਸਪੌਂਸਰ ਨੂੰ ਵੀ ਨਾਲ ਜਿਹੜਾ ਤੁਸੀਂ ਸਾਥ ਸਕਦੇ ਆ ਤੁਸੀਂ ਕੀ ਕਮੈਂਟ ਕਰਦੇ ਹੋ ਐਜ਼ ਅ ਲਾਇਰ ਤੁਸੀਂ ਇੱਥੇ ਪ੍ਰੈਕਟਿਸ ਕਰ ਰਹੇ ਹੋ ਜਿਹੜੀ ਹਾਇਰ ਐਜੂਕੇਸ਼ਨ ਹੋ ਹੈ ਜਾਉ ਉਥੇ ਕਿਉਂਕਿ ਉਹ ਹੈ ਰ ਐਜੂਕੇਸ਼ਨ ਦਾ ਖਰਚਾ ਵੀ ਉਨਾ ਹੀ ਹੋਗਾ ਹਾਂਜੀ ਹਾਂਜੀ ਸੋ ਉਥੇ ਰਹਿਣ ਦਾ ਵੀ ਖਰਚਾ ਹੋਗਾ ਤੁਸੀਂ ਕੀ ਰਿਕਮੈਂਡ ਕਰਦੇ ਹੋ ਜਿਹੜੇ ਸਟੂਡੈਂਟਸ ਜਾਣਾ ਚਾਹੁੰਦੇ ਨੇ ਵੇਖੋ ਜੀ ਮੈਂ ਇਹਦੇ ਵਿੱਚ ਇੱਕ ਰਿਕਮੈਂਡ ਕਰੂੰਗਾ ਕਿ ਜਿਹੜੀਆਂ ਉਥੋਂ ਦੀ ਕੈਨੇਡਾ ਦੀ ਜਿਹੜੀ ਇੰਸਟੀਟਿਊਸ਼ਨਸ ਆ ਸਾਰੇ ਇੰਸਟੀਟਿਊਸ਼ਨਸ ਦਾ ਜਿਹੜੀ ਉਹਨਾਂ ਦੀ ਜਿਹੜੀ ਡਿਗਰੀਜ਼ ਆ ਉਹ ਇੰਡੀਆ ਦੀ ਡਿਗਰੀ ਨੂੰ ਈਵੈਲਿਊਏਟ ਕਰਕੇ ਤੇ ਉਹਨੂੰ ਇਕੁਇਲ ਇਕੁਵੈਲੈਂਟ ਕਰ ਦਿੰਦੇ ਆ ਡਿਗਰੀ ਨੂੰ ਫੋਰ ਐਗਜ਼ਾਮਪਲ ਕਿ ਜੇਕਰ ਅਸੀਂ ਕਹੀਏ ਕਿ ਜਿਨ੍ਹਾਂ ਨੇ ਇੰਡੀਆ ਦੇ ਵਿੱਚ ਯੂਨਿਵਰਸਿਟੀ ਵੀ ਕੀਤੀ ਆ ਜੇਕਰ ਉਹ ਚਾਹੁੰਦੇ ਆ ਕਿ ਅਸੀਂ ਕੈਨੇਡਾ ਦੇ ਵਿੱਚ ਵੀ ਅਸੀਂ ਇਕੁਇਵਲੈਂਟ ਹੋ ਜਾਈਏ ਤਾਂ ਉਹਨਾਂ ਨੂੰ ਕੁਝ ਐਗਜ਼ਾਮਸ ਦੇ ਦੇ ਪੈਂਦੇ ਨੇ ਤੇ ਉਹ ਉੱਥੇ ਇਕੁਇਵਲੈਂਟ ਹੋ ਜਾਂਦੀ ਹੈ ਫੋਰ ਐਗਜ਼ਾਮਪਲ ਇੱਥੇ ਤੁਸੀਂ ਕੋਈ ਗ੍ਰੈਜੂਏਸ਼ਨ ਕਿਸੇ ਵੀ ਸਟਰੀਮ 'ਚ ਕੀਤੀ ਆ ਤੁਸੀਂ ਪਹਿਲਾਂ ਵੇਖੋ ਵੀ ਮੈਂ ਇਹ ਡਿਗਰੀ ਉੱਥੇ ਜਾ ਕੇ ਈਵੈਲਿਊਏਟ ਕਰਾ ਕੇ ਇਹਨੂੰ ਇਕੁਇਵਲੈਂਟ ਕਰਾ ਸਕਦਾ ਤਾਂ ਕਿ ਮੈਨੂੰ ਉਸੇ ਸਟਰੀਮ ਦੇ ਵਿੱਚ ਹੀ ਅੱਗੇ ਪੜ੍ਹਾਈ ਜਾਂ ਉਸੇ ਸਟਰੀਮ 'ਚੇ ਜੌਬ ਮਿਲੇ ਸਰ ਆਪੀ ਸਵਾਲ ਹੈ ਅਕਸਰ ਅਸੀਂ ਡਿਗਰੀ ਪੰਜਾਬ ਦੇ ਜਿਹੜੇ ਲੋਕ ਨੇ ਪਰਿਵਾਰ ਦੇ ਸਮੇਤ ਜਾ ਰਹੇ ਨੇ ਪੀਆਰ ਲੈ ਕੇ ਜਾ ਰਹੇ ਨੇ ਕਰੋੜਾਂ ਦਾ ਜਿਹਨਾਂ ਦਾ ਬਿਨਸਸ ਹੈਗਾ ਸਾਰ ਜਿਹੜੇ ਜਿਹੜੇ ਹੁਣ ਐਲ ਐਮ ਆਈ ਦਾ ਜਿਹੜਾ ਪ੍ਰੋਸੀਜਰ ਸੀਗਾ ਐਲ ਐਮ ਆਈ ਦਾ ਵੀ ਕਾਫੀ ਹੱਦ ਤੱਕ ਜਿਹੜੀਆਂ ਪ੍ਰੋਗਰਾਮ ਨੇ ਐਲ ਐਮ ਆਈ ਦੇ ਵੀ ਉਹਨਾਂ ਨੇ ਬੰਦ ਕਰ ਦਿੱਤੇ ਨੇ ਯਾਰ ਸੀਸੀ ਨੇ ਉਹਨਾਂ ਦੇ ਵਿੱਚ ਇਹ ਹੈ ਕਿ ਜੇਕਰ ਕੋਈ ਬੱਚਾ ਜਿਹੜਾ ਜਿੰਨਾਂ ਦਾ ਇੱਥੇ ਵਧੀਆ ਬਿਜ਼ਨਸ ਚੱਲ ਰਿਹਾ ਆ ਆਈ ਡੋਨਟ ਥਿੰਕ ਕਿ ਉਹ ਪੀ ਆਰ ਉੱਥੇ ਲੈ ਕੇ ਤੇ ਉੱਥੇ ਜਾ ਕੇ ਕੰਮ ਕਰੇ ਕਿਉਂਕਿ ਜੇਕਰ ਤੁਸੀਂ ਬੇਸਿਕ ਪੇ ਦੇਖੋ ਉਹ ਤੇ ਹੋਈ 15-16 ਡਾਲਰ ਆ ਜੇਕਰ ਉਹ ਆਪਣਾ ਇੱਥੋਂ ਸਾਰਾ ਬਿਜ਼ਨਸ ਛੱਡ ਕੇ ਜੇਕਰ ਉੱਥੇ ਕੋਈ ਬਿਜ਼ਨਸ ਖੋਲਦੇ ਆ ਜਾਂ ਉਹਨਾਂ ਕੋਲ ਕੋਈ ਇਹੋ ਜੀ opportunity ਹੈ ਕਿ ਹਾਂ ਵੀ ਉੱਥੇ ਇੱਕ ਵਧੀਆ ਇੱਕ business employ ਕਰ ਸਕਦੇ ਆ ਲੋਕਾਂ ਨੂੰ ਰੱਖ ਸਕਦੇ ਹੋ ਤੇ ਤਾਂ ਉੱਥੇ ਜਾਣ ਦਾ ਫਾਇਦਾ ਬਟ ਜੇ ਕੱਲੀ ਵੇਖੋ ਵੀ ਮੈਂ ਕੱਲੀ PR ਲੈਣੀ ਆ ਮੈਂ 50 ਲੱਖ ਦੇ ਕੇ ਜਾਂ ਇੰਨੇ ਪੈਸੇ ਲਾ ਕੇ ਉਸ ਤੋਂ ਬਾਅਦ ਇੰਨਾ ਪੈਸਾ ਲਾਉਣਾ ਜਾਂ ਇੰਨਾ ਪੈਸਾ ਵੇਸਟ ਹੋ ਜਾਣਾ ਆਪ ਕੋ ਤੁਹਾਨੂੰ ਕੱਢੋਗਾ 10 ਸਾਲ ਲੱਗ ਜਣੇ ਉਹਨਾਂ ਪੈਸਾ ਕਮਾਉਣ